ਨਾਕਾ ਤੋੜ ਕੇ ਭੱਜੀ ਗੱਡੀ, ਪੁਲਿਸ ਵੱਲੋਂ ਕੀਤਾ ਗਿਆ ਪਿੱਛਾ। ਗੱਡੀ ਦੇ ਸਵਾਰ ਦੋ ਲੋਕ ਗੱਡੀ ਛੱਡ ਕੇ ਭੱਜੇ, ਇੱਕ ਨੇ ਮਾਰੀ ਉਜ ਦਰਿਆ ਦੇ ਵਿੱਚ ਛਾਲ। ਗੱਡੀ ਦੇ ਵਿੱਚ ਲਿਆਂਦੇ ਜਾ ਰਹੇ ਸਨ ਪਸ਼ੂ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਦਰਿਆ ਦੇ ਵਿੱਚੋਂ ਲੱਭਿਆ ਜਾ ਰਿਹਾ ਹੈ ਲਾਪਤਾ ਸ਼ਖਸ। Aone punjabi tv ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਗੱਲ ਹੋਈ ਹੈ ਜੀ?
ਸਰ, ਗੱਲ ਕੋਈ 1 ਵਜੇ ਦੀ ਕਰਨਾ ਸਰ, ਅਸੀਂ ਘਰ ਬੈਠੇ ਸੀ ਤੇ ਫੋਨ ਆਇਆ ਮੁੰਡੇ ਦਾ ਵੀ ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਮੁੰਡਾ ਡੁੱਬ ਗਿਆ। ਤੇ ਇੱਥੇ ਆ ਕੇ ਦੇਖਿਆ ਸਰ, ਜਿਸ ਟਾਈਮ ਅਸੀਂ ਪਹੁੰਚੇ ਸਰ, ਤੇ ਕਾਫੀ ਲੋਕ ਇਕੱਠੇ ਹੋ ਗਏ ਦੇ ਸੀ। ਤੇ ਸਰ, ਜਾਣਕਾਰੀ ਇਹ ਮਿਲਦੀ ਪਈ ਹੈ ਕਿ ਦੋ ਬੰਦੇ ਆਂਦੇ ਸੀ ਮੋਟਰਸਾਈਕਲ ਤੇ, punjab ਪੁਲਿਸ। ਮੁੰਡਾ ਸਰ ਪਸ਼ੂ ਲੱਦੇ ਦੇ ਸੀ ਆਪਣੇ ਮਹਿੰਦਰਾ ਗੱਡੀ ਤੇ ਲੋਡ ਕੀਤੇ ਉਹਨੇ। ਜਿਸ ਟਾਈਮ ਸਰ ਪੁਲਿਸ ਨੂੰ ਵੇਖਿਆ ਉਹਨੇ ਤੇ ਉਹਨੇ ਛਾਲ ਮਾਰੀ ਤੇ ਦਰਿਆ ਨੂੰ ਭੱਜਿਆ ਫਿਰ। ਮਗਰ ਸਰ ਪੁਲਿਸ ਆ ਰਹੀ ਇੱਥੇ ਮੌਕੇ ਤੇ। ਸਰ, ਕੁੜੀਆਂ ਸਾਡੀਆਂ ਦੋ ਸ਼ਹਾਦਤੀਆਂ ਨੇ ਜਿਹੜੀਆਂ ਕਹਿੰਦੇ ਨੇ ਕਿ ਪਿੱਛੋਂ ਪੁਲਿਸ ਨੇ ਪੱਥਰ ਮਾਰਿਆ। ਇੱਕ ਵਾਰੀ ਮੁੰਡੇ ਨੇ ਇਸ ਤਰ੍ਹਾਂ ਕੀਤਾ ਹਾਏ, ਬਾਅਦ ਵਿੱਚ ਮੁੰਡਾ ਅਜੇ ਤੱਕ 3 ਘੰਟੇ ਹੋ ਗਏ, ਨਾ ਕੋਈ ਟੀਮ ਆਈ ਹੈ, ਨਾ SHO ਸਾਹਿਬ ਹੁਣ ਪਹੁੰਚੇ ਨੇ ਅਜੇ ਮੌਕੇ ਤੇ। ਤੇ ਜਨਾਬ ਦਾ ਸ਼ੁਕਰੀਆ ਅਦਾ ਕਰਨੇ ਕਿ ਚਲੋ ਸਾਡੀ ਆਵਾਜ਼ ਨੂੰ ਇਸ ਵੇਲੇ ਸੁਣਨ ਵਾਸਤੇ ਆਏ ਤੁਸੀਂ। ਤੇ ਬਾਕੀ ਸਰ, punjab ਪੁਲਿਸ ਜਿਹੜੀ ਹੈ ਹਫਤਾ ਲੈ ਰਹੀ ਹੈ। 2 ਦਿਨ ਪਹਿਲਾਂ ਵੀ ਮੁੰਡੇ ਸਾਡੇ ਕੋਲੋਂ ਸਰ, ਹੁਣ ਪਿੱਛੇ ਕਹਿ ਰਹੇ ਮੁੰਡਾ 15,000 ਰੁਪਏ ਲਿਆ ਇਹਨਾਂ ਨੇ, ਹਫਤੇ ਲਾਏ ਹੋਏ ਆ, ਤਾਂ ਕਰਕੇ ਇਹ ਕੰਮ ਹੋ ਰਿਹਾ। ਤੁਸੀਂ ਕੋਟ ਪੁੰਨੂ ਚੌਕੀ ਤੋਂ ਪਤਾ ਕਰੋ ਔਰ ਕਿਸੇ ਤੋਂ ਕਿ ਕੋਈ ਗੱਡੀ ਜਾ ਰਹੀ ਹੈ ਡੰਗਰ ਵਾਲੀ ਜਾਂ ਕੋਈ, ਇਹ ਨਾਲ ਹੋ ਕੇ ਤਸਕਰੀ ਕਰਾ ਰਹੇ ਆ। ਇਹਦੇ ਕਾਰਨ ਸਰ ਅੱਜ ਮੁੰਡਾ ਵੀ ਜਿਹੜਾ ਇੱਥੇ ਜਾਨ ਆਪਣੀ ਲੈ ਕੇ ਬਹਿ ਗਿਆ।
ਹਾਂਜੀ, ਕੀ ਨਾਮ ਜੀ?
ਸਰ, ਮੇਰਾ ਨਾਮ ਮਸਕੀਨ ਅਲੀ।
ਕੀ ਗੱਲ ਹੋਈ ਹੈ ਜੀ?
ਪਿੰਡ ਬਮਿਆਲ ਤੋਂ ਤੇ ਜਨਿਆਲ ਪਿੰਡ ਭਖੜੀ ਦੇ ਵਿੱਚ ਸਾਹਮਣੇ ਦਰਿਆ ਦੇ ਵਿੱਚ ਕ੍ਰੈਸ਼ਰ ਦੇ ਲਾਗੇ ਇੱਥੇ ਇੱਕ ਕੋਈ ਗੁੱਜਰ ਕਮਿਊਨਿਟੀ ਦਾ ਬੰਦਾ ਮੁੰਡਾ ਸੀ ਇੱਥੋਂ ਕੋਲੀਆਂ ਦਾ, ਤੇ ਉਹ ਆ ਰਿਹਾ ਸੀ ਕਿਤੇ ਡੰਗਰ ਲੈ ਕੇ। ਜਦੋਂ 1 ਘੰਟੇ ਬਾਅਦ ਮੈਨੂੰ ਫੋਨ ਕੀਤਾ ਜਿਹਦੇ ਇੱਦਾਂ ਘਟਨਾ ਹੋਈ ਹੈ, ਮੈਂ ਆਇਆ, ਮੈਂ ਆ ਕੇ ਵੈਰੀਫਾਈ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ, ਜਿਹੜੇ ਲਾਗੇ ਗੁਆਂਢੀ ਗੁੱਜਰ ਹੈ, ਉਹਨਾਂ ਦਾ ਕਹਿਣਾ ਹੈ ਵੀ ਪੁਲਿਸ ਨੇ ਉਹਦੇ ਮਗਰ ਖੱਬ ਲਾਈ ਹੈ ਤੇ ਪੁਲਿਸ ਨੇ ਖੱਬ ਲਾਈ ਹੈ ਤੇ ਉਹਨੇ ਡਰਦੇ ਨੇ ਦਰਿਆ 'ਚ ਛਾਲ ਮਾਰ ਦਿੱਤੀ ਹੈ ਤੇ ਮਗਰੋਂ ਪੱਥਰ ਪੁੱਥਰ ਮਾਰੇ ਹੈ। ਮਗਰ ਸਰ, ਇਹ ਹੁਣ ਪੁਲਿਸ ਦੀ ਇਨਕੁਆਇਰੀ ਤੇ ਹੈ, ਪੁਲਿਸ ਵੈਰੀਫਾਈ ਕਰੇਗੀ ਸੱਚ ਕੀ ਹੈ ਤੇ ਝੂਠ ਕੀ ਹੈ। ਤੇ ਸਾਨੂੰ ਉਮੀਦ ਹੈ ਸਰਕਾਰ ਦੇ ਆਪਣੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਵੀ ਇਹ ਉਮੀਦ ਰੱਖਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਹੈ। ਜਿਹੜੀ ਪਾਸੇ ਵੀ ਕੋਈ ਗਲਤੀ ਹੋਈ ਦੀ ਹੈ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਕੀ ਮਾਮਲਾ ਜੀ?
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਆਪਣੇ ਚੌਂਕੀ ਇੰਚਾਰਜ ਨੇ ਵਿਜੇ ਕੁਮਾਰ ਬੰਬਿਆਲ, ਉਹ ਕੋਈ ਉਹਨਾਂ ਨਾਕਾ ਲਾਇਆ ਸੀਗਾ ਤੇ ਜਿਹੜੀ ਨਾਕੇ ਤੋਂ ਉਹਨਾਂ ਨੂੰ ਲੱਗਾ ਵੀ ਗੱਡੀ ਜਿਹੜੀ ਆ ਉਹ ਤੋੜ ਕੇ ਭੱਜ ਗਈ। ਜਦੋਂ ਉਹਨਾਂ ਨੇ ਪਿੱਛਾ ਕੀਤਾ, ਉਹ ਜਦੋਂ ਇੱਥੇ ਆਏ ਨੇ, ਉਹ ਇਸ ਏਰੀਏ ਦੇ ਵਿੱਚ ਜਿਹੜਾ ਵੀ ਇਹ ਪਿੰਡ ਹੈਗਾ, ਦਰਿਆ ਦੇ ਲਾਗੇ ਪੈਂਦਾ ਪਖੜੀ, ਉੱਥੇ ਆ ਕੇ ਉਹ ਬੰਦਿਆਂ ਨੇ ਗੱਡੀ ਜਿਹੜੀ ਰੋਕ ਦਿੱਤੀ ਹੈ। ਉਹਦੇ 'ਚ ਦੋ ਜਣੇ ਸੀਗੇ, ਦੋਵੇਂ ਜਿਹੜੇ ਗੱਡੀ ਦੇ ਵਿੱਚੋਂ ਛਾਲ ਮਾਰ ਕੇ ਭੱਜ ਗਏ ਨੇ। ਗੱਡੀ ਰੋਕ ਦਿੱਤੀ, ਜੋ ਗੱਡੀ ਚੈੱਕ ਕੀਤੀ ਗਈ ਹੈ, ਉਹਦੇ ਵਿੱਚ ਉਹ ਸੀਗੇ ਪਸ਼ੂ ਲੱਦੇ ਦੇ ਸੀਗੇ। ਇਨ ਦਾ ਮੇਨ ਉਹ ਆਪਣੀ ਕਾਰਵਾਈ ਕਰਨ ਲੱਗ ਪਏ ਨੇ ਤੇ ਹੁਣ ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਉਹ ਦਰਿਆ ਵਾਲੀ ਸਾਈਡ ਨੂੰ ਭੱਜ ਗਿਆ, ਜਿਹੜਾ ਕਿ ਕਹਿ ਰਹੇ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਦਰਿਆ ਦੇ ਵਿੱਚ ਕਿਤੇ ਪਾਣੀ ਜ਼ਿਆਦਾ ਹੋਣ ਕਰਕੇ ਬਾਹਰ ਨਹੀਂ ਆਇਆ। ਸੋ ਉਸੇ ਵਾਸਤੇ ਹੁਣ ਸਾਡੀ NDRF ਦੀ ਟੀਮ ਜਿਹੜੀ ਹੈ ਮਾਨਯੋਗ SSP ਸਾਹਿਬ ਨੇ ਭੇਜੀ ਹੈ। ਤੋ ਹੁਣ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਇਹਨਾਂ ਦਾ ਆਰੋਪ ਹੈ ਕਿ ਪੱਥਰ ਪੁੱਥਰ ਮਾਰੇ ਨੇ ਕੋਈ, ਉਹਦੇ ਕਰਕੇ ਮਰਿਆ ਕੋਈ, ਇਦਾਂ ਦੀ ਹੈ ਗੱਲਬਾਤ?
ਨਹੀਂ, ਇਹੋ ਜਿਹੀ ਨਹੀਂ, ਇਨਵੈਸਟੀਗੇਸ਼ਨ ਦਾ ਮਸਲਾ ਕੋਈ ਇਹੋ ਜਿਹਾ ਰੌਲਾ ਨਹੀਂ ਹੈਗਾ।
ਸਰ, ਕੋਈ ਹੁਣ ਤੱਕ FIR ਲਾਂਚ ਹੋਈ?
ਬਾਕੀ ਆਪਾਂ ਚੈੱਕ ਕਰ ਲੈਂਦੇ ਹਾਂ। ਹਾਂ, ਕੀਤੀ ਹੈਗੀਆਂ ਦੋ ਆਪਾਂ, ਉਹ ਤੁਹਾਨੂੰ ਦੱਸ ਦਿੰਦੇ ਹਾਂ ਆਪਾਂ, ਵਕਤ ਤੋਂ ਤੁਹਾਨੂੰ ਦੱਸ ਦਿੰਦੇ ਹਾਂ।